ਸਰਹੰਦ ਨਹਿਰ ਦੇ ਵਿੱਚ ਡੁੱਬੇ ਦੋ ਨੌਜਵਾਨਾਂ ਦੀਆਂ ਲਾਸ਼ਾਂ ਬਰਾਮਦ। ਪਿੰਡ ਸਾਨੀਪੁਰ ਨੇੜੇ ਨਹਿਰ ਦੇ ਵਿੱਚ ਮੱਥਾ ਟੇਕਣ ਗਏ ਦੋ ਨੌਜਵਾਨ ਪਾਣੀ ਦੇ ਵਿੱਚ ਤਿਲਕਣ ਕਾਰਨ ਡੁੱਬ ਗਏ ਸਨ। ਅੱਜ ਦੋਵਾਂ ਦੀਆਂ ਲਾਸ਼ਾਂ ਨਹਿਰ ਦੇ ਵਿੱਚੋਂ ਬਰਾਮਦ ਹੋ ਗਈਆਂ ਹਨ। ਥਾਣਾ ਸਰਹੰਦ ਦੇ ਸਬ ਇੰਸਪੈਕਟਰ ਅਰਮਿੰਦਰ ਸਿੰਘ ਨੇ ਦੱਸਿਆ ਕਿ ਮ੍ਰਿਤਕ ਦੀ ਪਛਾਣ ਸੁਖਮੁਖ ਸਿੰਘ ਅਤੇ ਬਲਜੀਤ ਸਿੰਘ, ਦੋਵੇਂ ਵਾਸੀ ਪਿੰਡ ਚਰਨਾਥਲ ਖੁਰਦ ਵਜੋਂ ਹੋਈ ਹੈ। ਇਹ ਨੌਜਵਾਨ ਮੱਥਾ ਟੇਕਣ ਲਈ ਨਹਿਰ ਤੇ ਆਏ ਸਨ ਅਤੇ ਅਚਾਨਕ ਹੀ ਪੈਰ ਤਿਲਕਣ ਕਾਰਨ ਡੁੱਬ ਗਏ। ਪੁਲਿਸ ਨੇ ਦੱਸਿਆ ਕਿ ਦੋਨਾਂ ਦੀਆਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਪੋਸਟਮਾਰਟਮ ਦੇ ਲਈ ਭੇਜਿਆ ਗਿਆ ਹੈ। ਬਾਅਦ ਵਿੱਚ ਲਾਸ਼ਾਂ ਵਾਰਸਾਂ ਨੂੰ ਸੌਂਪ ਦਿੱਤੀਆਂ ਜਾਣਗੀਆਂ।
ਜੀ ਅੱਠ ਨੌ ਦੋ ਹਜ਼ਾਰ ਪੱਚੀ ਨੂੰ ਥਾਣਾ ਸਰਹੰਦ ਵਿਖੇ ਇੱਕ ਇਤਲਾਹ ਮਿਲੀ ਸੀ ਕਿ ਤਿੰਨ ਨੌਜਵਾਨ ਜਿਹੜੇ ਕਿ ਸਾਨੀਪੁਰ ਨਹਿਰ ਨੇੜੇ ਮੱਥਾ ਟੇਕਣ ਆਏ ਸੀਗੇ, ਦੋ ਨੌਜਵਾਨ ਤਾਂ ਉਹਦੇ ਵਿੱਚੋਂ ਚਨਾਰਥਲ ਦੇ ਸੀਗੇ ਤੇ ਤੇ ਇੱਕ ਨੌਜਵਾਨ ਖਰੇ ਪਿੰਡ ਦਾ ਸੀਗਾ। ਤੇ ਤਿੰਨੋਂ ਨੌਜਵਾਨ, ਇੱਕ ਨੌਜਵਾਨ ਦਾ ਪੈਰ ਤਿਲਕਿਆ ਮੱਥਾ ਟੇਕਣ ਲੱਗੇ ਤਾਂ ਬਾਕੀ ਦੋ ਨੌਜਵਾਨਾਂ ਨੂੰ ਬਚਾਉਣ ਬਚਾਉਣ ਲਈ ਉਹਨਾਂ ਨੇ ਵਿੱਚ ਛਾਲ ਮਾਰ ਦਿੱਤੀ ਨਹਿਰ ਤੋਂ। ਇਸੇ ਦੌਰਾਨ ਜਿਹੜਾ ਖਰੇ ਦਾ ਨੌਜਵਾਨ ਸੀਗਾ ਉਹ ਤਾਂ ਬਾਹਰ ਨਿਕਲ ਆਇਆ, ਪਰ ਜਿਹੜੇ ਚਨਾਰਥਲ ਦੇ ਦੋ ਨੌਜਵਾਨ ਸੀਗੇ ਉਹਨਾਂ ਦੀ ਮਤਲਬ ਵਿੱਚ ਹੀ ਉਹ ਮਤਲਬ ਡੁੱਬ ਗਏ, ਤੈਰ ਨਹੀਂ ਸਕੇ, ਬਾਹਰ ਨਹੀਂ ਆ ਸਕੇ। ਇੱਕ ਤਾਂ ਅੱਠ ਤਰੀਕ ਨੂੰ ਇਹਨਾਂ ਦਾ ਇਹਨਾਂ ਇਹ ਇਤਲਾਹ ਮਿਲੀ ਸੀ ਕਿ ਅੱਠ ਨੂੰ ਹੋਇਆ ਤੇ ਕੱਲ੍ਹ ਮਿਤੀ ਦਸ ਤਰੀਕ ਨੂੰ ਸਵੇਰੇ ਜਿਹੜਾ ਇੱਕ ਬਲਜੀਤ ਸਿੰਘ ਸੀਗਾ ਚਨਾਰਥਲ ਖੁਰਦ ਦਾ, ਉਹਦਾ ਉਹਦੀ ਜਿਹੜੀ ਬੋਡੀ ਸੀਗੀ ਕੱਲ੍ਹ ਖੇੜੀ ਕੰਢਿਆਂ ਕੋਲੋਂ ਮਿਲ ਗਈ ਸੀਗੀ ਨਹਿਰ ਦੇ ਵਿੱਚੋਂ ਤੇ ਕੱਲ੍ਹ ਉਹਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਲਾ- ਲਾਸ਼ ਆ ਉਹ, ਉਹਦੀ ਡੈੱਡ ਬੋਡੀ ਆ ਉਹ ਸੰਸਕਾਰ ਲਈ ਵਾਰਸਾਂ ਦੇ ਹਵਾਲੇ ਕਰ ਦਿੱਤੀ ਗਈ ਸੀਗੀ ਤੇ ਉਹਦੇ ਵਿੱਚ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਅਧੀਨ ਜਿਹੜੀ ਕਾਰਵਾਈ ਕੀਤੀ ਗਈ ਸੀਗੀ। ਤੇ ਅੱਜ ਸਵੇਰੇ ਇਤਲਾਹ ਮਿਲੀ ਸੀਗੀ, ਅਸੀਂ ਡਾਈਵਰ ਲਾਏ ਹੋਏ ਸੀਗੇ ਤੇ ਉਹਦੇ ਵਿੱਚ ਜਿਹੜਾ ਆਪਣਾ ਚਨਾਰਥਲ ਦਾ ਦੂਜਾ ਨੌਜਵਾਨ ਸੀਗਾ ਸੁਰਮੁਖ ਸਿੰਘ, ਉਹਦੀ ਬੋਡੀ ਅੱਜ ਸਾਨੂੰ ਮਿਲ ਗਈ ਸੀਗੀ ਤੇ ਉਹਦੇ ਪਰਿਵਾਰ ਵਾਲਿਆਂ ਦੇ ਬਿਆਨ ਲੈ ਕੇ ਤੇ ਅਸੀਂ ਅੱਜ ਇੱਕ ਸੌ ਚੁਰਾਨਵੇਂ ਬੀ ਐਨ ਐਸ ਦੇ ਅਧੀਨ ਕਾਰਵਾਈ ਕਰ ਰਹੇ ਹਾਂ।
ਉਹਦੀ ਡੈਡ ਬੋਡੀ ਕਿੱਥੋਂ ਮਿਲੀ ਹੈ ਸਰਬੂਤ ਸਿੰਘ?
ਜਿਹੜਾ ਸੁਰਮੁਖ ਸਿੰਘ ਸੀਗਾ ਜੀ, ਇਹਦੀ ਡੈੱਡ ਬੋਡੀ ਪਿੰਡ ਪੂਣਾ ਪੂਣਾ ਜਿਹੜੀ ਨਹਿਰ ਆ ਜੀ ਉੱਥੋਂ।